ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਬਾਹਰ ਅੱਜ ਸਵੇਰੇ ਦੋ ਟੀਰਾ ਦੀ ਕੁਲਚੇ ਦੀ ਰੇੜੀ ਲਗਾਉਣ ਨੂੰ ਆਪਸ ਵਿੱਚ ਬਹਿਸ ਬਸਾਈ ਹੋ ਗਈ। जिस सोशल मीडिया मीडिय वायरल हुई थाना अर्बन स्टेट दे मुखी इंस्पेक्टर अमनदीप सिंह बराड़ ने नौजवान नौ लड़ाई की गई है ओना ने तुरंत पुलिस पार्टी भेज के नौजवान ते रेड़ी वाले नौजवान थाने बुला के समझाया दोवे व्यक्ति अपना कारोबार कर पत्रकारा गलबात कर दे की आपस दिन दा समझौता हो गया है ਜਿਨਾਂ ਦੀ ਵੀਡੀਓ ਵਾਇਰਲ ਹੋਈ ਸੀ ਮੁੰਨੂ ਨਾਮ ਹੈ ਸਰਜੀ ਮੇਰਾ ਮੁੰਨੂ ਜੀ ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ ਜੀ ਥਾਣੇ ਇਹ ਗੱਲ ਹੋ ਗਈ ਜੀ ਸਰ ਜੀ ਮੈਂ ਨਵੇਂ ਬਸ ਸਟੈਂਡ ਰੇੜੀ ਲਾਂਦਾ ਸੀ ਸਾਡੇ ਨਾਲ ਹੀ ਬਾਬਾ ਜੀ ਖੜਦੇ ਸੀ ਉਹਨਾਂ ਨੇ ਸਾਡੇ ਅੱਡੇ ਤੇ ਲਾ ਲਈ ਸੀ ਰੇੜੀ ਆ ਕੇ ਕਾਦੀ ਰੇੜੀ ਲੰਦੇ ਕੋਲ ਉਹ ਮੈਂ ਤਾਂ ਖੁਲਚੇ ਦੀ ਰੇੜੀ ਲਾਂਦਾ ਜੀ ਲੜਾਈ ਕਿਉਂ ਹੋਈ ਸੀ ਲੜਾਈ ਸਰ ਜੀ ਉਹ ਵੈਸੇ ਅਪਸ਼ੇਪ ਮਤਵੇਦ ਹੋ ਗਈ ਸੀ ਮੜੀ ਮੁਟੀ ਹੋ ਨਿਬੜ ਗਿਆ ਹੋ ਨਿਬੜ ਗਿਆ ਜੀ ਚਲੋ ਜੀ ਹਾਂ ਹਾਂਜੀ ਹਾਂਜੀ ਗੁੰਜੀ ਦੋਨੋਂ ਤਰਫ ਸੇ ਸ਼ਾਂਤੀ ਠੀਕ ਹੈ ਅਸਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਹਾਂਜੀ ਇਸ ਬੰਦੇ ਨੂੰ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ ਜੋ ਪ੍ਰਵਾਸੀ ਨੇ ਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੋਚਾਂ ਦੀ ਰੇੜੀ ਲਗਾਉਂਦੇ ਸੀ ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਕਿ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜੇ ਦੀ ਰੇੜੀ ਲਗਾਉਂਦਾ ਉਹਨੇ ਰੇੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਤੇ ਇਸ ਸੰਬੰਧੀ ਉਹਨਾਂ ਦੀ ਆਫਿਸ ਚ ਥੋੜੀ ਤਲਕੀ ਹੋਈ ਸੀ ਤਕਰਾਰ ਬਾਜੀ ਹੋਈ ਸੀ ਜਿਸ ਸੰਬੰਧੀ ਮਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ ਜੋ ਉਸ ਦਰਖਾਸਤ ਤੇ ਕਾਰਵਾਈ ਕਰਦੇ ਹੋਏ ਜਲਦੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇੜੀ ਲਗਾਉਣ ਤੋਂ ਹਟਾਉਂਦੇ ਸੀ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਉਹਨਾਂ ਨੂੰ ਸਮਝਾਇਆ ਗਿਆ ਜੋ ਫਿਰ ਉਹਨਾਂ ਦੀ ਦਰਇਆਫਤ ਕਰਨ ਤੋਂ ਬਾਅਦ ਉਹਨਾਂ ਦੀ ਅਫਸਰ ਰਾਜ਼ਮੰਦੀ ਹੋਊਗੀ ਤੇ ਉਹ ਇਹ ਸਮਝਾਇਆ ਗਿਆ ਕਿ ਦੋਵੇਂ ਤਰ੍ਹਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਆ ਤੇ ਕੋਈ ਵੀ ਕਿਸੇ ਨੂੰ ਰੇੜੀ ਲਾਉਣ ਤੋਂ ਜਾਂ ਹੋਰ ਕੰਮ ਕਰ ਕਰਨ ਤੋਂ ਨਹੀਂ ਰੋਕੇਗਾ